ਸੋਫੇ ਤੇ ਬਹਿ ਕੇ ਫੀਲਿੰਗ ਹੀ ਵੱਖਰੀ ਆਉਂਦੀ ਹੈ ਬਈ।
ਪੂਰੀ ਮਹਾਰਾਜ ਵਾਲੀ ਆਉਂਦੀ ਹੈ ਜੀ।
ਫਿਰ ਰੇਟ ਮੇਰੀ ਫੀਲਿੰਗ ਹੋਰ ਤਾਂ ਨਹੀਂ ਆਉਂਦੀ ਕਿਤੇ ਸਾਈਡ?
ਨਹੀਂ, ਬਹੁਤ ਜਮਾ ਜਾਇਜ਼ ਰੇਟ ਆ ਜੀ ਆਪਣਾ, ਸਿਰਫ ਡੇਢ ਲੱਖ ਰੁਪਏ, ਪੱਥਰ ਵਾਲਾ ਮੇਜ਼ ਨਾਲ ਵੱਡੀਆਂ ਕੁਰਸੀਆਂ।
ਆ ਤੁਹਾਨੂੰ ਲੱਗਦਾ ਹੋਊ ਵੀ ਗੋਲ ਟੇਬਲ ਹੈਗਾ, ਗੋਲ ਟੇਬਲ ਤਾਂ ਹੈਗੀ ਆ, ਨਾਲ ਇਹ ਡਾਈਨਿੰਗ ਟੇਬਲ ਵੀ ਆ। ਆ ਵੇਖੋ, ਇਹਦੇ ਤੋਂ ਚਾਰ ਕੁਰਸੀਆਂ ਨਿਕਲ ਗਈਆਂ।
ਹਾਂਜੀ।
ਬਾਈ ਅਲਮਾਰੀਆਂ ਤਾਂ ਤੁਸੀਂ ਬਹੁਤ ਵੇਖੀਆਂ ਹੋਣਗੀਆਂ, ਪਰ ਜਿਹੜੀ ਆਹ ਅਲਮਾਰੀ ਆ ਨਾ, ਆ ਚੈੱਕ ਕਰ ਲਓ। ਕਿੰਨੇ ਫੁੱਟ ਦੀ ਆ ਬਾਈ ਇਹ ਲੰਮੀ?
ਇਹ ਅੱਠ ਫੁੱਟ ਦੀ ਹੈ ਜੀ, ਉੱਚੀ ਸੱਤ ਫੁੱਟ ਹੈ ਜੀ।
ਉੱਚੀ ਕਿੰਨੀ ਹੈਗੀ? ਫਿਰ ਇਹ ਕਮਰੇ 'ਚ ਕਿਵੇਂ ਧਰੂ ਜੀ ਟੁੱਟ ਗਈ?
ਕਮਰੇ 'ਚ ਟੁੱਟਦੀ ਨਹੀਂ ਜੀ, ਆਪਣੇ ਬੰਦੇ ਖੁਦ ਛੱਡ ਕੇ ਆਉਂਦੇ।
ਬਾਈ ਜਿਹੜਾ ਸੰਗਰੂਰ ਤੋਂ ਐਮਪੀ ਸਾਹਿਬ ਨੇ ਮੀਤ ਹੇਅਰ ਬਾਈ, ਉਹਦੀ ਕੋਠੀ 'ਚ ਮੈਂ ਇਹਦੇ ਨਾਲ ਦਾ ਸੋਫਾ ਵੇਖਿਆ।
ਹਾਂਜੀ ਹਾਂਜੀ, ਆਪਣੇ ਕੋਲ ਹੀ ਗਿਆ ਜੀ ਉਹ।
ਅੱਛਾ, ਆਪਣੇ ਕੋਲ ਹੀ ਹੈਗਾ।
ਹਾਂਜੀ ਹਾਂਜੀ, ਆਪਣੇ ਕੋਲ ਹੀ ਗਿਆ ਜੀ ਉਹ।
ਫਿਰ ਤਾਂ ਮੀਤ ਹੇਅਰ ਆਉਣ ਦਾ ਤਾਂ ਤੁਹਾਡੇ ਲਈ ਵੱਡੀ ਗੱਲਬਾਤ ਹੈਗੀ।
ਹਾਂਜੀ ਹਾਂਜੀ, ਬਸ ਉਹਨਾਂ ਦਾ ਪਿਆਰ ਆ ਬਾਈ ਜੀ ਨੂੰ, ਆਪਾਂ ਸ਼ੁਰੂ ਤੋਂ ਹੀ ਆਪਣੇ ਕੋਲ ਆਉਂਦੇ ਨੇ ਜੀ ਉਹ।
ਕਿਉਂ ਆਉਂਦੇ ਨੇ ਸ਼ੁਰੂ ਤੋਂ?
ਉਹਨਾਂ ਨੂੰ ਬਾਈ ਜੀ ਆਪਾਂ ਕੁਆਲਿਟੀ ਕਵੂਲਟੀ ਐਨ ਫਿਨਿਸ਼ਿੰਗ ਪੂਰਾ ਇੱਕ ਨੰਬਰ ਮਾਲ ਦਿੰਦੇ ਆ ਜੀ। ਉਹ ਬਾਈ ਜੀ ਤਾਂ ਹੀ ਉਹ ਪਿਆਰ ਕਰਕੇ ਆਪਣੇ ਕੋਲ ਹੀ ਆਉਂਦੇ ਨੇ।
ਹੂੰ ਆਹ ਵੇਖੋ ਬਾਈ, ਵੱਡੇ ਵੱਡੇ ਮਿਨਿਸਟਰ ਆਉਂਦੇ ਨੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਬੜੇ ਘੈਂਟ ਆਈਟਮਾਂ ਨੇ। ਆਹ ਤੁਹਾਨੂੰ ਲੱਗਦਾ ਹੋਊ ਵੀ ਗੋਲ ਟੇਬਲ ਹੈਗਾ, ਗੋਲ ਟੇਬਲ ਤਾਂ ਹੈਗੀ ਆ, ਨਾਲ ਇਹ ਡਾਈਨਿੰਗ ਟੇਬਲ ਵੀ ਆ। ਆਹ ਵੇਖੋ, ਇਹਦੇ ਤੋਂ ਚਾਰ ਕੁਰਸੀਆਂ ਨਿਕਲ ਗਈਆਂ।
ਹਾਂਜੀ।
ਪੂਰਾ ਵਧੀਆ, ਜਿੰਨਾ ਘਰਾਂ 'ਚ ਥਾਂ ਘੱਟ ਹੈਗਾ ਇਹ ਚੀਜ਼ਾਂ ਲਿਜਾ ਸਕਦੇ ਆ। ਕਿੰਨਾ ਕੁ ਮਹਿੰਗਾ ਬਾਈ ਇਹ?
ਇਹ ਕੁਛ ਨਹੀਂ ਬਾਈ ਜੀ, ਪੱਚੀ ਹਜ਼ਾਰ ਦਾ ਹੀ ਹੈ ਜੀ, ਟਾਹਲੀ ਦੀ ਲੱਕੜ ਦਾ ਜੀ, ਏਸ਼ੀਅਨ ਪੇਂਟ ਦੀ ਪਾਲਸ਼ ਹੋਈ ਹੋਈ ਆ।
ਜਾਣੀ ਕਿ ਲੱਗਣ ਲੁੱਗਣ ਦੀ ਗਾਰੰਟੀ ਹੈਗੀ?
ਪੂਰੀ ਗਾਰੰਟੀ ਹੈ ਜੀ, ਆਪਣਾ ਆਪ ਦਾ ਹੀ ਬਣਾਇਆ ਹੋਇਆ ਜੀ। ਇਹ 'ਚ ਗੋਲ ਲੈ ਲਓ, ਚੌਰਸ ਵੀ ਹੈਗਾ ਜੀ।
ਅੱਛਾ, ਚੌਰਸ ਵੀ ਹੈਗਾ, ਉਹ 'ਚ ਵੀ ਕੁਰਸੀਆਂ ਅੰਦਰ ਪੈਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਬਾਈ ਹੋਰ ਬਹੁਤ ਆਈਟਮਾਂ ਨੇ, ਵੀਡੀਓ ਸ਼ੇਅਰ ਕਰ ਦਿਓ ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ ਬਾਈ ਆਪਣੀ।
ਲੋਕੇਸ਼ਨ ਬਾਈ ਜੀ ਆਪਣੀ ਸੋਲਾਂ ਏਕੜ ਨਵਾਂ ਬੱਸ ਸਟੈਂਡ ਕੋਲੇ ਜੀ, ਵੀ ਇੰਗਲਿਸ਼ ਸਕੂਲ ਦੇ ਜਮਾ ਆਪੋਜ਼ਿਟ ਆਪਣਾ ਸ਼ੋਰੂਮ ਹੈ ਜੀ, ਮੁਤਾਬ ਫਰਨੀਚਰ ਹਾਊਸ।
ਹੂੰ ਜਿੱਥੇ ਬਾਈ ਆਈਲੈਟਸ ਵਾਲੇ ਬਾਹਲੇ ਦਫ਼ਤਰ ਜਿਹਨੇ ਬਾਈ ਹੋਰਾਂ ਦਾ, ਉੱਥੇ ਸ਼ੋਰੂਮ ਹੈਗਾ। ਆਹ ਵੇਖ ਰਹੇ ਹੋ ਤੁਸੀਂ ਸੋਫਿਆਂ ਦੀ ਕਿੰਨੀ ਵਧੀਆ ਕੁਆਲਿਟੀ ਹੈਗੀ। ਤੇ ਇੱਧਰ ਆ ਜਾ ਬਾਈ, ਇੱਧਰ ਦਿਖਾਈ ਚੀਜ਼ਾਂ। ਜਿਵੇਂ ਆਹ ਸੋਫੇ ਨੇ। ਇੱਕ ਵੱਡੀ ਗੱਲ ਬਾਈ ਹੋਰ, ਜਿਵੇਂ ਕਿਸੇ ਨੇ ਸੋਫਾ ਤਿਆਰ ਕਰਨਾ ਹੋਵੇ, ਕਮਰਾ ਵੱਡਾ ਪੰਦਰਾਂ ਬਾਏ ਪੰਦਰਾਂ ਦਾ ਕਮਰਾ, ਸੋਫਾ ਵੀ ਪੰਦਰਾਂ ਬਾਏ ਪੰਦਰਾਂ ਦੀ ਚਾਹੀਦਾ ਹੈਗਾ, ਤਿਆਰ ਕਰ ਦੋਗੇ?
ਹਾਂਜੀ ਜੀ। ਹਾਂਜੀ, ਠੀਕ ਹੈ ਜੀ, ਕਰ ਦਿੰਦੇ ਆ ਜੀ। ਆਪਣਾ ਕਾਰੀਗਰ ਘਰੇ ਜਾ ਕੇ ਨਾਪ ਲੈ ਕੇ ਆਉਂਦਾ ਜੀ, ਉਵੇਂ ਬਣਾ ਦਿੰਦੇ ਆ ਜੀ ਆਪਾਂ, ਜਮਾ ਸੇਮ ਡਿੱਟੋ ਜੀ, ਚਾਹੇ ਮੋਬਾਈਲ 'ਚੋਂ ਫੋਟੋ ਕੱਢ ਲਿਓ।
ਜਮਾ ਸੇਮ ਬਣਾ ਦੋਗੇ? ਇੱਕ ਹੋਰ ਗੱਲ ਬਈ, ਕਈ ਵਾਰ ਆਪਾਂ ਬੈੱਡ ਘਰਾਂ 'ਚ ਵੱਡੇ ਬਣਾ ਲੈਂਗੇ, ਫਿਰ ਜੇ ਕਿਸੇ ਨੇ ਗੱਦਾ ਬਣਾਉਣਾ ਹੋਵੇ ਬਣਾ ਦੋਗੇ?
ਹਾਂਜੀ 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 ਬਾਈ ਜੀ। ਹਾਂਜੀ ਬਾਈ ਜੀ, ਆਪਣੀ ਗੱਦਿਆਂ ਦੀ ਆਪ ਦੀ ਫੈਕਟਰੀ ਹੈ ਜੀ, ਜਿਹੋ ਜਿਹਾ ਮਰਜ਼ੀ ਸਾਈਜ਼, ਡਿਜ਼ਾਈਨ, ਗੱਦੇ ਦਾ ਕਲਰ, ਜੋ ਮਰਜ਼ੀ ਗਾਹਕ ਚਾਹੇ ਕੋਲ ਖੜ ਕੇ ਤਿਆਰ ਕਰਾ ਲੇ ਜੀ।
ਹੂੰ ਅੱਛਾ, ਸਾਰਾ ਕੁਝ ਤਿਆਰ ਕਰ ਦੋਗੇ?
ਹਾਂਜੀ, ਸਾਰਾ ਕੁਝ ਕਰਦੇ ਆ ਜੀ।
ਜਿਵੇਂ ਆਹ ਸੋਫੇ ਆ ਬਈ ਹਨਾ, ਇਹ ਬੈੱਡ ਵਿਦ ਸੋਫਾ, ਇਹੋ ਜਿਹੇ ਸੋਫੇ ਮਾੜੇ ਮੋਟੇ ਵੱਡੇ ਵੀ ਤਿਆਰ ਕਰ ਦਿੰਦੇ ਹੋਗੇ?
ਹਾਂਜੀ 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 ਹਾਂਜੀ। ਇਹ ਜਿੰਨਾ ਮਰਜ਼ੀ ਵੱਡਾ ਕਰਾਓ ਜੀ, ਚਾਹੇ ਵੀਹ ਬਾਈ ਵੀਹ ਦੇ ਕਮਰੇ 'ਚ ਤਿਆਰ ਕਰਾਓ ਜੀ, ਸਾਰਾ ਕਰ ਦਿੰਦੇ ਆ ਜੀ।
ਸਾਰਾ ਤਿਆਰ ਕਰ ਦੋਗੇ?
ਕੋਈ ਰੰਗ ਆਪਦੇ ਪਸੰਦ ਦਾ ਲਵਾਓ ਜੀ। ਆ ਬਾਕੀ ਆਪਣੀ ਕੁਆਲਿਟੀ ਪੂਰੀ ਵਧੀਆ ਜੀ, ਪੰਦਰਾਂ ਸਾਲ ਦੀ ਗਾਰੰਟੀ ਆ ਸੋਫੇ ਦੀ, ਪੰਦਰਾਂ ਸਾਲ ਦੀ ਗਾਰੰਟੀ ਹੈ ਜੀ।
ਹੂੰ ਪੰਦਰਾਂ ਸਾਲ ਦੀ ਗਾਰੰਟੀ।
ਬਾਜ਼ਾਰ 'ਚ ਤੁਹਾਨੂੰ ਪੰਜ ਤੋਂ ਵੱਧ ਨਹੀਂ ਕੋਈ ਦਿੰਦਾ ਜੀ।
ਹੂੰ ਇਹਦੇ ਵਿੱਚ ਤੁਸੀਂ ਕਿੰਨੇ ਮਟੀਰੀਅਲ ਵਧੀਆ ਪਾਉਣੇ ਹੋਗੇ।
ਹਾਂਜੀ।
ਇੱਕ ਬਾਈ ਆਹ ਦੇਖੋ ਡਾਈਨਿੰਗ ਟੇਬਲ। ਡਾਈਨਿੰਗ ਟੇਬਲ ਤੁਸੀਂ ਹੋਰ ਵੀ ਬਹੁਤ ਵੇਖੇ ਹੋਣਗੇ, ਪਰ ਇਹਦੇ ਕੁਰਸੀਆਂ ਅੰਦਰ ਟਿਕਦੀਆਂ ਨੇ, ਜਾਣੀ ਕਿ ਤੁਹਾਡੇ ਘਰਾਂ 'ਚ ਜਗ੍ਹਾ ਘੱਟ ਆ ਤਾਂ ਆਹ ਡਾਈਨਿੰਗ ਟੇਬਲ ਤੁਸੀਂ ਲਿਜਾ ਸਕਦੇ ਹੋ। ਰੇਟ ਬਹੁਤ ਜ਼ਿਆਦਾ ਸਸਤਾ ਤੇ ਕੁਆਲਿਟੀ ਸਭ ਤੋਂ ਬੈਸਟ ਕਹਿ ਸਕਦੇ। ਕਿੰਨੇ ਦਾ ਬਈ ਇਹ?
ਇਹ ਬਾਈ ਜੀ ਤੀਹ ਹਜ਼ਾਰ ਰੁਪਏ ਦਾ ਜੀ।
ਸਿਰਫ ਤੀਹ ਹਜ਼ਾਰ ਰੁਪਏ ਦਾ। ਟਾਹਲੀ ਦੀ ਲੱਕੜ ਪਾਲਸ ਹੋਈ ਹੋਈ ਆ, ਉੱਪਰ ਚਾਹੇ ਇਹਦੇ ਮਾਰਬਲ ਰਖਾ ਲਓ ਚਾਹੇ ਸ਼ੀਸ਼ਾ ਰਖਾ ਲਓ।
ਤਾਂ ਹਾਂਜੀ ਹਾਂਜੀ ਹਾਂਜੀ, ਮਾਰਬਲ ਦਾ ਥੋੜਾ ਰੇਟ ਵੱਧ ਜੂਗਾ ਜੀ, ਇਹ ਸ਼ੀਸ਼ੇ ਨਾਲ ਹੀ ਰੇਟ ਹੈ ਜੀ ਵੈਸੇ ਆਪਣਾ। ਪੂਰਾ ਵਧੀਆ ਟੇਬਲ ਹੈ ਜੀ ਆਪਣੇ ਕੋਲ, ਕਲੋਨੀਆਂ ਕਲੂਨੀਆਂ ਵਾਲੇ, ਫਲੈਟਾਂ ਫਲੂਟਾਂ ਵਾਲੇ ਬਹੁਤ ਲੈ ਕੇ ਜਾਂਦੇ ਆ, ਚੰਡੀ ਚੰਡੀਗੜ੍ਹ ਤੋਂ ਗਾਹਕ ਲੈ ਕੇ ਜਾਂਦੇ ਆ ਜੀ ਆਪਣੇ ਕੋਲੇ।
ਹਾਂਜੀ ਹਾਂ। ਤੇ ਆਹ ਵੇਖੋ, ਆਹ ਆ ਗਿਆ ਮਾਰਬਲ ਵਾਲਾ ਬਈ, ਤੇ ਆਹ ਆ ਗਿਆ, ਆਹ ਦੇਖੋ ਇਧਰ, ਆਹ ਸਾਰਾ ਲੱਕੜ ਦੀ ਤਿਆਰ ਹੋਈ ਆ ਕੁਰਸੀ ਬਈ। ਇਹਨੂੰ ਕੋਈ ਲੱਗਣ ਲੁੱਗਣ ਦੀ ਗਾਰੰਟੀ ਕਿੰਨੀ ਹੈ ਬਈ?
ਲੱਗਣ ਦੀ ਦਸ ਸਾਲ ਦੀ ਗਾਰੰਟੀ ਹੈ ਜੀ, ਪਿਓਰ ਲਾਲ ਲੱਕੜ ਦਾ ਮਾਲ ਆ ਜੀ।
ਤੇ ਇੱਕ ਆਹ ਸੋਫਾ ਆ ਗਿਆ ਬਈ, ਮਹਾਰਾਜਾ ਸੋਫਾ।
ਇਹ ਸੋਫਾ ਦਿਖਾਉਣਾ ਤੁਹਾਨੂੰ, ਇੱਧਰ ਦੀ ਆਈਏ।
ਇੱਧਰ ਇੱਧਰ ਦੀ ਜੀ, ਇੱਧਰ ਦੀ। ਹਾਂਜੀ, ਸਮਾਨ ਹੀ ਸਰਪੰਚ ਸਾਹਿਬ ਬਾਹਲਾ ਪਿਆ ਜੀ।
ਤੇ ਆਹ ਸੋਫਾ ਸਮਾਨ ਜ਼ਿਆਦੇ ਪਿਆ ਬਈ, ਜਗ੍ਹਾ ਘੱਟ ਹੈਗੀ। ਆਹ ਮਹਾਰਾਜਾ ਸੋਫਾ ਚੈੱਕ ਕਰੋ, ਭਗਵੰਤ ਮਾਨ ਦੀ ਕੋਠੀ 'ਚ ਨਵੀਂ ਤੇ ਇਹੋ ਜਿਹੇ ਸੋਫੇ ਨੇ। ਆਹ ਚੈੱਕ ਕਰ ਲਓ, ਆਹ ਦੇਖ, ਆਹ ਵੱਡਾ ਟੇਬਲ ਆ ਗਿਆ।
ਹਾਂਜੀ ਹਾਂਜੀ, ਪੱਥਰ ਵਾਲਾ ਟੇਬਲ ਆ ਜੀ ਇਹਦਾ। ਹਾਂਜੀ, ਪੂਰੀ ਮਹਾਰਾਜ ਵਾਲੀ ਆਉਂਦੀ ਹੈ ਜੀ।
ਸੋਫੇ ਤੇ ਬਹਿ ਕੇ ਫੀਲਿੰਗ ਹੀ ਵੱਖਰੀ ਆਉਂਦੀ ਹੈ ਬਈ। ਫਿਰ ਰੇਟ ਮੇਰੀ ਫੀਲਿੰਗ ਹੋਰ ਤਾਂ ਨਹੀਂ ਆਉਂਦੀ ਕਿਤੇ ਸਾਈਡ?
ਨਹੀਂ, ਬਹੁਤ ਜਮਾ ਜਾਇਜ਼ ਰੇਟ ਆ ਜੀ ਆਪਣਾ, ਸਿਰਫ ਡੇਢ ਲੱਖ ਰੁਪਏ, ਪੱਥਰ ਵਾਲਾ ਮੇਜ਼ ਨਾਲ ਵੱਡੀਆਂ ਕੁਰਸੀਆਂ ਜੀ।
ਗਾਰੰਟੀ ਗਰੰਟੀ ਦੀ ਕੀ ਹੈ?
ਗਾਰੰਟੀ ਪੂਰੀ ਫੁੱਲ ਆ ਜੀ, ਆਪਾਂ ਬੈਠੇ ਆ
ਆਹ ਫਾਈਬਰ ਦਾ ਬਣਿਆ, ਨਾ ਇਹਨੂੰ ਲੱਗੇ ਨਾ ਇਹ ਤਿਲੇ ਨਾ ਫਿੱਕਾ ਪਵੇ।
ਨਾ ਕਰੇ ਜੀ। ਹਾਂ ਜੀ, ਪਾਲਸ਼ ਪੂਲਸ ਦੀ ਵੀ ਜ਼ਿੰਮੇਵਾਰੀ ਆ ਜੀ ਪੂਰੀ।
ਆਹ ਵੇਖੋ ਵਧੀਆ ਪੂਰਾ ਹੈ ਵੀ ਆ ਬਈ, ਐ ਹੌਲਾ ਵੀ ਨਹੀਂ ਹੈਗਾ। ਸਿਰਫ ਤੇ ਸਿਰਫ ਡੇਢ ਲੱਖ ਰੁਪਏ ਦਾ, ਇੱਥੋਂ ਆ ਕੇ ਚੈੱਕ ਕਰ ਸਕਦੇ ਹੋਗੇ।
ਹਾਂਜੀ,
ਬਾਕੀ ਬਈ ਸੋਫੇ ਵਗੈਰਾ ਤੁਸੀਂ ਆਨਲਾਈਨ ਵੀ ਪਾਉਂਦੇ ਰਹਿੰਦੇ ਹੋ ਕੋਈ ਸਾਈਡ ਤੇ?
ਆਨਲਾਈਨ ਵੀ ਪਾਉਣੇ ਆ ਜੀ, ਆਪਣਾ ਬਾਹਰ ਵੀ ਮਾਲ ਬਹੁਤ ਜਾਂਦਾ ਜੀ। ਆਪਣੇ ਕੋਲੇ ਆਸਟ੍ਰੇਲੀਆ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਗਾਹਕ ਬਹੁਤ ਜੁੜੇ ਹੋਏ ਨੇ ਜੀ, ਪਰਿਵਾਰ ਆਪਣੇ ਮਿੱਤਰ ਪਿਆਰੇ ਜੀ।
ਆ ਆ ਹਾਂਜੀ, ਆਹ ਸੋਫੇ ਵੇਖਿਓ ਬਈ ਕਿੰਨੇ ਵਧੀਆ ਨੇ। ਇਹ ਸੋਫੇ ਦੀ ਕੀ ਕੀਮਤ ਆ ਬਈ?
ਇਹ ਸਰ ਸਰਪੰਚ ਸਾਹਿਬ ਤੁਹਾਡੇ ਵਾਸਤੇ ਸਵਾ ਲੱਖ ਰੁਪਏ ਦਾ ਲਾ ਦਾਂਗੇ ਜੀ। ਉਹ ਤਾਂ ਆਪਾਂ ਇੱਕ ਚਾਲੀ ਚੂਲੀ ਪੈਂਤੀ ਪੁੰਤੀ ਕਰਕੇ ਵੇਚਦੇ ਆ ਜੀ।
ਕਿੰਨੇ ਸੀਟਰ ਆ ਇਹ?
ਇਹ ਨੌ ਸੀਟਰ ਸੋਫਾ ਜੀ।
ਪੂਰਾ ਵਧੀਆ ਬਈ, ਹੈਵੀ ਵੇਖੋ।
ਹਾਂਜੀ, ਪੂਰਾ ਵਧੀਆ ਕੱਪੜਾ ਲੱਗਿਆ ਹੋਇਆ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਜੀ।
ਤੇ ਤੁਹਾਨੂੰ ਹੋਰ ਚੀਜ਼ਾਂ ਹੀ ਬਹੁਤ ਨੇ ਬਈ। ਇੱਕ ਜਿਵੇਂ ਗੋਲ ਘੁੰਮਣ ਵਾਲੀਆਂ ਕੁਰਸੀਆਂ ਹੁੰਦੀਆਂ ਨੇ,
ਉਹ ਵੀ ਹੈਗੀ ਆ ਸਰਪੰਚ ਸਾਹਿਬ ਆਪਣੇ ਕੋਲੇ ਜੀ, ਉੱਪਰ ਦਫ਼ਤਰ ਦੁਫ਼ਤਰ ਵਾਸਤੇ ਜਿੰਨੀਆਂ ਮਰਜ਼ੀ ਲਓ ਜੀ, ਉਹ ਵੀ ਕਰ ਦਿੰਦੇ ਆ ਜੀ।
ਅੱਛਾ ਉਹ ਵੀ ਤਿਆਰ ਕਰ ਦੋ ਸਾਰਾ ਕੁਝ।
ਉਹ ਆਪਣੇ ਕੋਲ ਬ੍ਰਾਂਡਡ ਕੰਪਨੀ ਦੀਆਂ ਵੀ ਹੈਗੀਆਂ ਜੀ।
ਆਹ ਦੇਖ ਲਓ ਬਈ, ਇਹ ਨਹੀਂ ਹੈਗਾ ਵੀ ਇੱਕ ਦੋ ਸੈੱਟ ਡਾਈਨਿੰਗ ਟੇਬਲਾਂ ਦੇ ਪਏ ਹੋਣਗੇ, ਘੱਟੋ ਘੱਟ ਪੱਚੀ ਤੀਹ ਆ ਪਏ ਨੇ। ਬਾਕੀ ਜੇ ਕੋਈ ਫੋਟੋ ਤੁਸੀਂ ਦਿਖਾ ਦੋਗੇ ਲਿਆ ਕੇ, ਉਹ ਹੈ ਤਿਆਰ ਕਰ ਦੋਗੇ।
ਹਾਂਜੀ ਹਾਂ, ਜਮ੍ਹਾਂ ਕਰ ਦਾਂਗੇ ਜੀ।
ਬਾਈ ਅਲਮਾਰੀਆਂ ਤਾਂ ਤੁਸੀਂ ਬਹੁਤ ਵੇਖੀਆਂ ਹੋਣਗੀਆਂ, ਪਰ ਜਿਹੜੀ ਆਹ ਅਲਮਾਰੀ ਆ ਨਾ, ਆਹ ਚੈੱਕ ਕਰ ਲਓ। ਕਿੰਨੇ ਫੁੱਟ ਦੀ ਆ ਬਾਈ ਇਹ ਲੰਮੀ?
ਇਹ ਅੱਠ ਫੁੱਟ ਦੀ ਹੈ ਜੀ, ਉੱਚੀ ਸੱਤ ਫੁੱਟ ਹੈ ਜੀ।
ਅੱਠ ਫੁੱਟ ਦੀ। ਉੱਚੀ ਕਿੰਨੀ ਹੈਗੀ? ਫਿਰ ਇਹ ਕਮਰੇ 'ਚ ਕਿਵੇਂ ਧਰੂ ਜੇ ਟੁੱਟ ਗਈ
ਕਮਰੇ 'ਚ ਟੁੱਟਦੀ ਨਹੀਂ ਜੀ, ਆਪਣੇ ਬੰਦੇ ਖੁਦ ਛੱਡ ਕੇ ਆਉਂਦੇ ਨੇ ਉੱਥੇ, ਪਹੁੰਚਾ ਕੇ ਅੰਦਰ ਲਾ ਕੇ ਆਵਾਂਗੇ ਜੀ।
ਛੱਡ? ਅੱਛਾ, ਕਿਹੜੀ ਸੀਟ ਵੱਜਦੀ ਹੈ?
ਇਹ ਯੂਵੀ ਬੋਰਡ ਦੀ ਹੈ ਜੀ,
ਆਹ ਵੇਖੋ ਬਾਈ, ਕਮਰੇ 'ਚ ਵੀ ਤਾਂ ਅਲਮਾਰੀ ਆ ਬਾਈ ਉਹਨਾਂ ਦੀ। ਕੱਪ ਬੋਰਡ ਭਰਾਉਣ ਦੀ ਲੋੜ ਨਹੀਂ, ਇਹ ਅਲਮਾਰੀਆਂ ਲੈ ਜਾਓ। ਨਾਲੇ ਰੇਟ ਜੇ ਰੇਟ ਦੱਸਤਾ ਇੰਨਾ ਜ਼ਿਆਦਾ ਸਸਤਾ, ਕਿੰਨੇ ਦੇਵੋਗੇ?
ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ ਤੁਹਾਡੇ ਵਾਸਤੇ।
ਸਿਰਫ ਪੈਂਤੀ ਹਜ਼ਾਰ ਰੁਪਏ ਦੀ। ਸਾਈਜ਼ ਆਹ ਥੱਲੇ ਦਰਾਜ ਆ ਗਏ।
ਥੱਲੇ ਚਾਰ ਦਰਾਜ ਨੇ ਜੀ,
ਸਾਈਜ਼ ਕੋਈ ਹੋਰ ਮਾੜਾ ਮੋਟਾ ਵੱਡਾ ਛੋਟਾ ਕਰਵਾ ਸਕਦੇ ਹੋ?
ਜਿੰਨਾ ਮਰਜ਼ੀ ਕਰਾਓ ਜੀ। ਆਪਣੇ ਕੋਲ ਕਾਰੀਗਰਾਂ ਦੀ ਟੀਮ ਆ ਜੀ, ਜਿਹੋ ਜਿਹਾ ਮਰਜ਼ੀ ਸਾਈਜ਼, ਰੰਗ, ਡਿਜ਼ਾਈਨ ਜੋ ਮਰਜ਼ੀ ਰੈਡੀ ਕਰਾਓ ਜੀ।
ਇਹ ਜਿਹੀਆਂ ਕੁਰਸੀਆਂ ਬਈ ਤੁਹਾਨੂੰ ਸਾਰੀਆਂ ਇੱਥੋਂ ਮਿਲਣਗੀਆਂ। ਇਹਨਾਂ ਦਾ ਆਪਦਾ ਹੀ ਆ ਸਾਰਾ ਸਿਸਟਮ, ਕਿਤੋਂ ਲਿਆ ਕੇ ਨਹੀਂ ਦਿੰਦੇ। ਆਹ ਦੇਖੋ, ਆਹ ਗੋਲ ਘੁੰਮਣ ਵਾਲੀਆਂ ਵੱਡੀਆਂ ਦਫ਼ਤਰ ਵਾਲੀਆਂ ਕੁਰਸੀਆਂ ਗਈਆਂ ਬਈ। ਇਹ ਦਫ਼ਤਰ ਸਾਰਾ ਤਿਆਰ ਵੀ ਕਰ ਦਿੰਦੇ ਹੋਗੇ।
ਹਾਂਜੀ, ਦਫ਼ਤਰ ਵਾਲੀਆਂ ਕੁਰਸੀਆਂ ਨੇ ਜੀ, ਸਾਰਾ ਕਰ ਦਿੰਦੇ ਆ ਜੀ। ਆਫਿਸ ਟੇਬਲ, ਅਲਮਾਰੀਆਂ, ਰੈਕ ਰੂਕ ਜੋ ਮਰਜ਼ੀ ਕਰਾਓ ਜੀ।
ਤੇ ਅੱਜ ਅੱਜ ਤੁਹਾਨੂੰ ਬੈੱਡ ਦਿਖਾਉਣਾ। ਆਹ ਵੇਖੋ, ਆਹ ਬੱਚਿਆਂ ਵਾਲੇ ਸਟੱਡੀ ਟੇਬਲ ਆ ਗਏ ਤੇ ਆਹ ਬੈੱਡ ਆ ਗਏ। ਜਿਵੇਂ ਆਹ ਬੈੱਡ ਆ ਗਿਆ ਬਈ, ਇਹ ਕੀ ਰੇਂਜ 'ਚ ਹੈਗਾ?
ਇਹ ਬੈੱਡ ਤੀਹ ਹਜ਼ਾਰ ਰੁਪਏ ਦਾ ਸਰਪੰਚ ਸਾਹਿਬ।
ਕਿਹੜੀ ਲੱਕੜ ਦਾ ਇਹ?
ਇਹ ਟਾਹਲੀ ਦੀ ਲੱਕੜ ਦਾ ਬੈੱਡ ਆ ਜੀ, ਉੱਪਰ ਪਾਲਸ਼ ਹੋਈ ਹੋਈ ਹੈ ਜੀ।
ਉੱਪਰ ਪਾਲਸ ਹੋਈ ਹੋਈ ਹੈ। ਤੇ ਆਹ ਬੈੱਡ ਆ ਗਏ ਜਿਵੇਂ
ਇਹ ਬੈੱਡ ਵੀ ਤੀਹ ਹਜ਼ਾਰ ਦੀ ਰੇਂਜ 'ਚ ਆ ਜੀ।
ਇੱਕ ਆਹ ਬੈੱਡ ਵੇਖੋ ਬਈ, ਵੱਖਰੇ ਬੈੱਡ। ਆਹ ਬੈੱਡ ਆ ਤਾਂ ਤੱਕ ਇਹ, ਆਹ ਚੈੱਕ ਕਰ ਲਓ ਬਈ।
ਹਾਂਜੀ, ਇਹ ਬੱਚਿਆਂ ਵਾਲਾ ਬੈੱਡ ਆ ਜੀ।
ਦੱਸਿਆ ਕਿਵੇਂ?
ਇਹ ਪੰਜਾਹ ਹਜ਼ਾਰ ਰੁਪਏ ਦਾ ਬੈੱਡ ਆ ਜੀ, ਬੱਚਿਆਂ ਬੁੱਚਿਆਂ ਵਾਸਤੇ, ਕਿਡਜ਼ ਵਾਸਤੇ, ਬੱਚਿਆਂ ਦੇ ਘਰੇ ਲਾਉਣਾ ਹੋਵੇ ਜੀ, ਉਹਨਾਂ ਵਾਸਤੇ ਬੈੱਡ ਆ ਜੀ ਇਹ।
ਅੱਛਾ ਅੱਛਾ, ਬਹੁਤ ਵਧੀਆ ਬੈੱਡ ਆ ਬਈ ਇਹ ਤਾਂ, ਵਧੀਆ ਸੋਹਣਾ ਲੱਗਦਾ ਪਿਆ ਘਰਾਂ 'ਚ।
ਹਾਂਜੀ,
ਜਿਵੇਂ ਆਹ ਬੈੱਡ ਆ ਗਏ, ਵੱਡੇ ਵੱਡੇ ਮਹਿੰਗੇ ਹੋਟਲਾਂ ਤੇ ਲੱਗੇ ਹੁੰਦੇ ਆ।
ਇਹ ਹਾਂਜੀ, ਇਹ ਬੈੱਡ ਜੀ ਸਾਢੇ ਛੇ ਫੁੱਟ ਬੈੱਡ ਆ ਜੀ ਆਪਣਾ, ਸਾਢੇ ਛੇ ਫੁੱਟ ਆ ਜੀ, ਬਾਜ਼ਾਰ 'ਚ ਕੋਈ ਛੇ ਫੁੱਟ ਤੋਂ ਵੱਧ ਨਹੀਂ ਬਣਾਉਂਦਾ।
ਅੱਛਾ, ਲੰਮਾ ਸਾਢੇ ਛੇ।
ਪੂਰਾ ਵਧੀਆ ਸਨਮਾਈਕਾ ਲੱਗਿਆ ਹੋਇਆ ਜੀ।
ਫਿਰ ਇਹਦਾ ਰੇਟ
ਰੇਟ ਲਾ ਦਾਂਗੇ ਜੀ ਜੋ ਕਹੋਗੇ ਜੀ, ਖਿੱਚ ਕੇ ਲਾ ਦਾਂਗੇ ਜੀ।
ਖਿੱਚ ਕੇ ਜਮਾ। ਆਹ ਬੈੱਡ ਦੇਖ ਲਓ ਬਈ, ਜਿਵੇਂ ਇੱਕ ਆਹ ਬੈੱਡ ਆ ਗਏ ਬਈ, ਇਹ ਤਾਂ ਜਿਵੇਂ ਪੁਰਾਣੇ ਰਾਜਿਆਂ ਦੇ ਬੈੱਡ ਹੁੰਦੇ ਨੇ, ਉਹ ਚੀਜ਼ਾਂ ਆ ਗਈਆਂ।
ਹਾਂ, ਇਹ ਵੀ ਸਰਪੰਚ ਸਾਹਿਬ ਬਹੁਤ ਚੱਲਦੇ ਨੇ ਜੀ ਬੈੱਡ।
ਦਿਖਾਈ ਇਹਨਾਂ ਦਾ ਰੇਟ ਵਾਲਾ ਹੋਊਗਾ।
ਇਹ ਰੇਟ ਤਾਂ ਕੁਛ ਨਹੀਂ ਜੀ, ਪੰਤਾਲੀ ਹਜ਼ਾਰ ਦਾ ਬੈੱਡ ਆ ਜੀ। ਇਹ ਸ਼ੌਕੀਨ ਲੋਕ ਬਹੁਤ ਲੈ ਕੇ ਜਾਂਦੇ ਆ ਬਾਹਰਲੇ ਐਨ ਐਨ ਆਰ I ਵੀਰ ਜੀ।
ਅੱਛਾ, ਇਹ ਫਿਰ ਲੱਕੜ ਕਾਹਦੀ ਹੈਗੀ?
ਸਿੰਪਲ ਸੋਬਰ। ਇਹ ਟਾਹਲੀ ਦਾ ਬੈੱਡ ਆ ਜੀ, ਪਿਓਰ ਲੱਕੜ ਦਾ ਬੈੱਡ ਆ ਜੀ, ਪਾਲਸ਼ ਹੋਈ ਹੋਈ ਆ ਜੀ, ਚਾਹੇ ਗਾਹਕ ਕੋਲ ਖੜ ਕੇ ਕਰਾ ਲੇ ਜੀ।
ਪਾਲਸ ਹੋਈ ਹੋਈ ਹੈਗੀ। ਇੱਕ ਆਹ ਬੈੱਡ ਆ ਗਿਆ ਨਾ, ਇਹ ਵੀ ਉਸ ਤਰ੍ਹਾਂ ਦੀ ਆ ਗਿਆ।
ਹਾਂਜੀ ਹਾਂਜੀ,
ਦੇਖ ਲਓ, ਬੈੱਡਾਂ ਦੀ ਇੰਨੀ ਜ਼ਿਆਦਾ ਕੁਆਲਿਟੀ ਪਈ ਹੈਗੀ। ਆਹ ਕੀ ਆ ਗਈ ਵੱਖਰੀ ਚੀਜ਼ ਬਈ?
ਇਹ ਵੀ ਬੈੱਡ ਆ ਸਰਪੰਚ ਸਾਹਿਬ, ਇਹ ਪਾਲਸ਼ ਵਾਲਾ ਬੈੱਡ ਆ ਜੀ।
ਕਿਹੜਾ ਬਈ ਆਹ? ਅੱਛਾ, ਆਹ ਬੈੱਡ ਦੇ ਆਲੇ ਦੁਆਲੇ ਜਿਹੜੇ ਸੈਟੀਆਂ ਨੇ, ਆਹ ਵੱਖਰੀ ਨੇ
ਹਾਂਜੀ ਹਾਂਜੀ, ਇਹ ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲਣੀਆਂ ਜੀ। ਇੱਥੇ ਵਿੱਚ ਸ਼ੀਸ਼ੇ ਪੈਣਗੇ ਜੀ, ਇਹ 'ਚ ਲਾਈਟਾਂ ਚੱਲਣਗੀਆਂ ਜੀ ਉੱਪਰ ਲੈਂਪਾਂ 'ਚ ਜੀ।
ਬਾਈ। ਹਾਂ, ਆਹ ਬੈੱਡਾਂ ਨਾਲ ਸੈਟੀਆਂ ਨੇ ਬਈ। ਆਹ ਬੈੱਡ ਦੇਖੋ, ਇਹ ਕੀ ਰੇਟ ਦਾ ਹੈਗਾ?
ਇਹ ਬੈੱਡ ਪੈਂਤੀ ਹਜ਼ਾਰ ਰੁਪਏ ਦਾ ਜੀ।
ਜਿਵੇਂ ਇਹ ਜਿਹੇ ਭਾਈ ਗੱਦੇ ਨੇ, ਇਹ ਕੀ ਰੇਂਜ ਚ ਹੁੰਦੇ ਨੇ?
ਇਹ ਗੱਦੇ ਆਪਣੀ ਫੈਕਟਰੀ ਦੇ ਹੀ ਤਿਆਰ ਕੀਤੇ ਹੋਏ ਨੇ ਜੀ, ਤੁਸੀਂ ਬਹਿ ਕੇ ਦੇਖੋ, ਪੂਰਾ ਐਂ ਜੰਪ ਮਾਰ ਕੇ ਦੇਖੋ ਜੀ।
ਆ ਬਹੁਤ ਘੈਂਟ।
ਇਹ ਵੱਡੇ ਵੱਡੇ ਮਹਿੰਗੇ ਹੋਟਲਾਂ 'ਚ ਦਿੰਨੇ ਆ ਜੀ ਆਪਾਂ।
ਇਹ ਕਿੰਨੇ ਕੁ ਰੁਪਏ ਦਾ ਹੁੰਦਾ?
ਇਹ ਵੀਹ ਹਜ਼ਾਰ ਰੁਪਏ ਦਾ ਗੱਦਾ ਜੀ, ਦਸ ਇੰਚੀ।
ਬਸ ਨਾਲੇ ਕਹਿੰਦੇ ਇਹ ਸੱਤੀ ਸੱਤੀ ਹਜ਼ਾਰ ਦੇ ਨੇ।
ਹਾਂਜੀ ਬਸ। ਨਹੀਂ ਨਹੀਂ, ਆਪਾਂ ਤੁਹਾਨੂੰ ਸਿਰਫ ਵੀਹ ਹਜ਼ਾਰ 'ਚ ਦੇ ਦਾਂਗੇ ਜੀ, ਗਾਰੰਟੀ ਪੰਦਰਾਂ ਸਾਲ ਦੀ ਜੀ।
ਗਰੰਟੀ ਦੀ ਪੰਦਰਾਂ ਸਾਲ ਦੀ ਗਰੰਟੀ।
ਹਾਂਜੀ
ਅੱਜ ਉਧਰ ਵੀ ਦਿਖਾਉਣਾ ਬੈੱਡ ਵਗੈਰਾ ਤੁਹਾਨੂੰ ਬਈ, ਤੇ ਇੱਕ ਵਾਰ ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਹੈਗੇ, ਜਿੱਥੇ ਆਈਲੈਟਸਾਂ ਦੇ ਬਾਹਲੇ ਸੈਂਟਰ ਜੇ ਨੇ, ਉੱਥੇ ਬਾਈ ਉਹਨਾਂ ਦਾ ਸ਼ੋਰੂਮ ਹੈਗਾ। ਤੇ ਸਾਹਮਣੇ ਆ ਗਿਆ ਬਾਈ ਆਈਲੈਟ ਸੈਂਟਰ, ਤੇ ਆਈਲੈਟਸ ਦੇ ਸਾਹਮਣੇ ਆਹ ਦੇਖੋ, ਆਹ ਆ ਗਿਆ ਇੱਧਰ।
ਹਾਂਜੀ, ਆਹ ਬਿਲਡਿੰਗ ਆ ਜੀ ਆਪਣੀ ਮਤਾਬ ਫਰਨੀਚਰ ਹਾਊਸ ਜੀ,
ਤੇ ਆ ਜਾਓ ਅੰਦਰ, ਤੁਹਾਨੂੰ ਬੈੱਡ ਹੋਰ ਦਿਖਾਉਣੇ। ਅਸੀਂ ਇਹ ਕੁਰਸੀਆਂ ਸਾਰੀਆਂ ਮਿਲ ਜਾਣਗੀਆਂ ਬਾਈ।
ਜਿੰਨੀਆਂ ਮਰਜ਼ੀ ਲਓ ਜੀ।
ਆ ਜਾਓ, ਆ ਜਾਓ ਅੰਦਰ ਕਰਾ। ਇੱਕ ਆਹ ਆ ਗਿਆ ਬਾਈ ਲੌਬੀ ਸੈੱਟ। ਆਹ ਵੇਖੋ, ਕਾਹਦੀ ਲੱਕੜ ਦਾ ਬਾਈ ਇਹ?
ਇਹ ਟਾਹਲੀ ਦਾ ਜੀ।
ਇਹ ਤੇ ਪੰਜ ਜਣੇ ਬੈਠ ਸਕਦੇ ਹੈਗੇ।
ਹਾਂਜੀ ਹਾਂਜੀ, ਪੰਜ ਸੀਟਰ ਹੈ ਜੀ।
ਜਿਵੇਂ ਸੋਫੇ ਤਾਂ ਆਮ ਵੇਖੀ ਨੇ, ਪਰ ਆਹ ਲੋਬੀ ਸੈੱਟ ਪਹਿਲੀ ਵਾਰ ਵੇਖਿਆ ਹੈਗਾ। ਜਿਵੇਂ ਆਹ ਕੁਰਸੀਆਂ ਆ ਗਈਆਂ ਬਈ, ਟੈਨਸ਼ਨ ਫ੍ਰੀ ਕਰਨ ਵਾਲੀਆਂ ਕੁਰਸੀਆਂ।
ਹਾਂਜੀ, ਇਹ ਆਪਣੇ ਸਿਆਣੇ ਬਜ਼ੁਰਗਾਂ ਲਈ ਜਾਂ ਬੱਚਿਆਂ ਵਾਸਤੇ ਇੱਕ ਖਾਸ ਆਈਟਮ ਬਣਾਈ ਹੈ ਜੀ।
ਇਹ ਕੀ ਰੇਂਜ ਵਿੱਚ ਨੇ? ਕਿੰਨੇ ਰੁਪਏ ਦੀ ਹੈ?
ਇਹ ਆਪਾਂ ਤੁਹਾਨੂੰ ਸਾਢੇ ਅੱਠ ਹਜ਼ਾਰ ਦੀ ਦੇ ਦਾਂਗੇ ਜੀ, ਪਚਾਸੀ ਸੌ ਰੁਪਏ ਦੀ।
ਲੱਕੜ ਕਾਹਦੀ ਹੈ ਇਹ?
ਲੱਕੜ ਟਾਹਲੀ ਦੀ ਹੈ ਜੀ, ਪੂਰੀ ਨੈਚੁਰਲ ਰੇਸ਼ਾ ਦਿਖਦਾ ਜੀ ਪਾਲਸ਼ 'ਚ।
ਲੱਕੜ ਲੁੱਕੜ ਆਹ ਸਾਰੀ ਪਾਲਸਾ ਤੁਹਾਡੇ ਸਾਹਮਣੇ ਹੋਈ ਹੋਈ ਹੈ ਵੀ।
ਹਾਂਜੀ,
ਜਿਵੇਂ ਆਹ ਬੈੱਡ ਵੇਖੋ ਬਾਈ, ਕਿੰਨਾ ਸੋਹਣਾ ਲੱਗਦਾ ਹੈ।
ਇਹ ਲੈ ਲਓ ਸਿੰਪਲ ਸੋਬਰ ਬੈੱਡ ਜੀ,
ਜਿਹੀ ਜੀ ਫੋਟੋ ਦਿਖਾ ਦੀ, ਉਹ ਜਿਹੇ ਬੈੱਡ ਤਿਆਰ ਕਰ ਦੋਗੇ?
ਉਹੋ ਜਿਹਾ ਸੇਮ ਬਣਾ ਦਾਂਗੇ ਜੀ ਆਪਾਂ।
ਆਹ ਪੀੜਾ ਸੈੱਟ ਆ ਗਏ ਹਨਾ ਬਾਈ, ਜਿਵੇਂ ਪੁਰਾਣੇ ਜ਼ਮਾਨੇ 'ਚ ਹੁੰਦੇ ਨੇ ਆਹ ਚੀਜ਼ਾਂ।
ਹਾਂਜੀ,
ਇੱਥੋਂ ਮਿਲਣੀਆਂ ਤੁਹਾਨੂੰ ਮਤਾਬ ਵਾਲਿਆਂ ਨੂੰ ਬਰਨਾਲਿਓਂ। ਆਹ ਬੈੱਡ ਵਗੈਰਾ ਸਾਰੇ ਦੇਖ ਲਓ, ਅਲਮਾਰੀਆਂ ਹੋਰ ਪਈਆਂ ਨੇ, ਉਹ ਵੀ ਦਿਖਾਉਣੇ ਆ। ਆ ਜਾਓ ਬਾਈ। ਜਿਵੇਂ ਬਾਈ ਆਹ ਬੈੱਡ ਆ ਗਏ, ਸਨਮਾਈਕਾ ਲੱਗਿਆ ਪੂਰਾ ਵਧੀਆ।
ਇਹ ਇਹ ਬੈੱਡ ਲਓ ਜੀ, ਪੂਰਾ ਟ੍ਰੈਂਡ 'ਚ ਹੈ ਜੀ ਅੱਜ ਦੇ ਟਾਈਮ 'ਚ ਜੀ, ਛੱਬੀ ਹਜ਼ਾਰ ਰੁਪਏ ਦੀ ਰੇਂਜ 'ਚ ਬੈੱਡ ਆ ਜੀ।
ਜੇ ਕਿਸੇ ਨੇ ਸਾਈਜ਼ ਮਾੜਾ ਮੋਟਾ ਵੱਡਾ ਛੋਟਾ ਕਰੋ
ਸਾਈਜ਼ ਜਿਹੋ ਜਿਹਾ ਮਰਜ਼ੀ ਬਣਵਾਓ ਜੀ, ਆਪਣੀ ਆਪ ਦੀ ਫੈਕਟਰੀ ਆ, ਜਿਵੇਂ ਮਰਜ਼ੀ ਵੱਡਾ ਛੋਟਾ ਜੋ ਮਰਜ਼ੀ ਕਰਾਓ ਜੀ।
ਕਰ ਦੋਗੇ? ਤੇ ਆਹ ਆ ਗਿਆ ਬਾਈ, ਇੱਧਰ ਦੇਖੋ ਅਲਮਾਰੀਆਂ ਦਾ ਸਟਾਕ ਪਿਆ ਹੈਗਾ।
ਇਹ ਆਪਣੀਆਂ ਅਲਮਾਰੀਆਂ ਬੈੱਡ ਨਾਲ ਮੈਚਿੰਗ ਵੀ ਹੈਗੀਆਂ ਨੇ ਜੀ।
ਅੱਛਾ, ਮੈਚਿੰਗ ਦੀ ਸਾਰਾ ਸਮਾਨ ਵੀ ਦੇ ਦੋਗੇ ਸੈੱਟ ਪੂਰਾ?
ਹਾਂ ਜੀ, ਜਿਵੇਂ ਜਿਵੇਂ ਮਰਜ਼ੀ ਜੀ। ਆਹ ਲਓ ਜੀ, ਜਿਵੇਂ ਕਿਸੇ ਨੇ ਕੋਈ ਰੂਮ ਰਾਮ ਤਿਆਰ ਕਰਾਉਣਾ, ਆਪਾਂ ਉਹ ਵੀ ਕਰ ਦਿੰਦੇ ਆ ਜੀ।
ਅੱਛਾ, ਉਹ ਵੀ ਕਰ ਦਿੰਦੇ ਹੋਗੇ।
ਹਾਂਜੀ ਹਾਂਜੀ
ਸਮਾਨ ਤਾਂ ਬਾਈ ਦੇਖ ਲਿਆ ਤੁਹਾਡੇ ਲਵੇ ਸਾਰੇ ਪੰਜਾਬ ਤੋਂ ਹੀ ਵਧੀਆ ਪਿਆ ਹੈਗਾ।
ਹਾਂਜੀ ਹਾਂਜੀ, ਇੱਕ ਨੰਬਰ ਮਾਲ ਆ ਜੀ ਸਾਰਾ ਆਪਣਾ ਜੀ।
ਇਹ ਫਿਰ ਤੁਸੀਂ ਦੇਖਦੇ ਹੋ ਸਾਰਾ ਕੁਝ ਇੱਥੇ?
ਹਾਂਜੀ, ਸਾਰਾ ਆਪਾਂ ਆਪ ਹੀ ਦੇਖਦੇ ਆ ਜੀ।
ਅੰਦਰ ਬਾਬੂ ਜੀ ਕੌਣ ਬੈਠੇ ਨੇ?
ਇਹ ਆਪਣੇ ਫਾਦਰ ਨੇ ਜੀ ਇੱਥੇ।
ਅੱਛਾ ਅੱਛਾ, ਇਹਨਾਂ ਨਾਲ ਕਰ ਲਈ ਦੋ ਕੁ ਮਿੰਟ ਗੱਲਬਾਤ।
ਹਾਂਜੀ ਹਾਂਜੀ, ਕਰੋ ਜੀ ਜ਼ਰੂਰ।
ਨਮਸਕਾਰ ਬਾਬੂ ਜੀ, ਹੋਰ ਠੀਕ ਹੋ ਜੀ?
ਨਮਸਕਾਰ ਜੀ, ਨਮਸਕਾਰ ਨਮਸਕਾਰ
ਵਧੀਆ। ਪਹਿਲਾਂ ਤਾਂ ਤੁਹਾਡਾ ਸ਼ੋਰੂਮ ਵੇਖਿਆ ਜੀ, ਬਹੁਤ ਵਧੀਆ ਕੁਆਲਿਟੀ ਦੇਖ ਕੇ ਮਨ ਖੁਸ਼ ਹੋ ਗਿਆ। ਤੁਹਾਡੇ ਰੇਟ ਵੀ ਵਾਜਬ ਨੇ ਤੇ ਕੁਆਲਿਟੀ ਵਧੀਆ ਹੈਗੀ। ਕੀ ਕਹਿਣਾ ਚਾਹੋਗੇ, ਮਨ 'ਚ ਕਿਵੇਂ ਆਇਆ ਵੀ ਕੁਆਲਿਟੀ ਦੀ ਜੀ ਲੋਕਾਂ ਨੂੰ?
ਸਰਪੰਚ ਸਾਹਿਬ। ਸਰਪੰਚ ਸਾਹਿਬ, ਤੁਸੀਂ ਆਏ ਹੋ ਇੱਥੇ, ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਅਸੀਂ ਤਾਂ ਬੱਚਿਆਂ ਨੂੰ ਇਮਾਨਦਾਰੀ ਸਿਖਾਈ ਹੈ ਕਿ ਇਮਾਨਦਾਰੀ ਨਾਲ ਕੰਮ ਕਰੋ, ਗ੍ਰਾਹਕ ਆਪਣੇ ਆਪ ਆਊਗਾ।
ਹਾਂਜੀ। ਬਿਲਕੁਲ ਜੀ, ਹਾਂਜੀ।
ਕੁਆਲਿਟੀ ਤੇ ਧਿਆਨ ਦਿਓ, ਗ੍ਰਾਹਕ ਆਪਣੇ ਆਪ ਆਊਗਾ, ਨਾ ਕਿ ਕਿਸੇ ਵੀ ਕਿਸਮ ਦੀ ਅਸੀਂ ਕਹਿੰਦੇ ਹਾਂ ਵੀ ਗ੍ਰਾਹਕ ਸਾਨੂੰ ਕਦੇ ਨਿੰਦੇ ਨਾ। ਅੱਜ ਅਸੀਂ ਬਰਨਾਲੇ ਦੇ ਵਿੱਚ ਸਭ ਤੋਂ ਪੁਰਾਣੇ ਦੁਕਾਨਦਾਰ ਹੈਗੇ ਕੱਚਾ।
ਹਾਂਜੀ ਹਾਂ। ਕਿੰਨਾ ਕੁ ਟਾਈਮ ਹੋ ਗਿਆ ਜੀ?
ਅਸੀਂ ਉੱਨੀ ਸੌ ਅਠਾਸੀ ਦੇ ਕੰਮ ਕਰਦੇ ਹਾਂ ਜੀ।
ਇਹੀ ਫਰਨੀਚਰ ਦਾ ਜੀ?
ਹਾਂਜੀ ਹਾਂਜੀ। ਬੱਚਾ ਮੇਰਾ ਜੋ ਤੀਹਵੇਂ ਸਾਲ 'ਚ ਹੈ, ਇਹਦੇ ਅੰਦਰ ਇੱਕੋ ਹੀ ਚੀਜ਼ ਪਾਈ ਹੈ, ਗ੍ਰਾਹਕ ਤੋਂ ਪੈਸੇ ਲੈ ਪਰ ਗ੍ਰਾਹਕ ਦੇ ਪੱਲੇ ਸਮਾਨ ਪਾ। ਇਹ ਨਾ ਹੋਵੇ ਕਿ ਬੇਟਾ ਤੂੰ ਕਮਾ ਲੈ ਔਰ ਗ੍ਰਾਹਕ ਦੇ ਪੱਲੇ ਨਾ ਕੁਝ ਪਵੇ।
ਸੰਤੁਸ਼ਟ ਨਾ ਹੋਵੇ ਗਾਹਕ, ਮਾੜੀ ਗੱਲ ਹੋ ਜੀ। ਹਾਂਜੀ।
ਜੇ ਗਾਹਕ ਅਸੰਤੁਸ਼ਟ ਹੋ ਗਿਆ ਤਾਂ ਮੇਰੀ ਦੁਕਾਨਦਾਰੀ ਕਰਨੀ ਵਿਅਰਥ ਹੈਗੀ ਹੈ।
ਹਾਂਜੀ। ਬਿਲਕੁਲ ਜੀ।
ਅੱਜ ਸ਼ਹਿਰ ਦੇ ਅੰਦਰ ਭਗਵਾਨ ਦੀ ਕਿਰਪਾ ਹੈ, ਮਹਿਤਾਬ ਫਰਨੀਚਰ ਦਾ ਨਾਮ ਚੱਲਦਾ ਹੈ।
ਹਾਂਜੀ, ਚੱਲਦਾ ਬਿਲਕੁਲ ਜੀ। ਨਾਮ ਸੁਣ ਕੇ ਮੈਂ ਆਇਆ ਜੀ।
ਲੋਕ ਇਹ ਕਹਿੰਦੇ ਨੇ ਕਿ ਸਮਾਨ ਲੈ ਕੇ ਜਾਣਾ ਹੈ, ਉੱਥੇ ਲੈ ਕੇ ਜਾਓ। ਔਰ ਸਾਡਾ ਕੱਚਾ ਕਾਲਜ ਰੋਡ ਦੇ ਉੱਤੇ ਆਫਿਸ ਫਰਨੀਚਰ ਦਾ ਇੱਕ ਬਹੁਤ ਵੱਡਾ ਸ਼ੋਰੂਮ ਹੈ, ਜਸਟ ਲਾਈਕ ਚੰਡੀਗੜ੍ਹ।
ਹਾਂਜੀ। ਹਾਂਜੀ ਹਾਂ।
ਉੱਥੇ ਤੁਹਾਨੂੰ ਅਸੀਂ ਚੰਡੀਗੜ੍ਹ ਦੇ ਪੈਟਰਨ ਤੇ ਰਿਵਾਲਵਿੰਗ ਕੁਰਸੀਆਂ, ਝੂਲੇ, ਆਫਿਸ ਟੇਬਲ ਮਿਲਣਗੇ।
ਹਾਂਜੀ। ਹਾਂਜੀ।
ਸਾਡੇ ਇੱਧਰਲੇ ਸ਼ੋਰੂਮ ਦੇ ਵਿੱਚ ਸਾਰਾ ਘਰੇਲੂ ਸਮਾਨ ਹੈਗਾ।
ਹਾਂਜੀ।
ਔਰ ਘਰੇਲੂ ਸਮਾਨ ਦੇ ਵਿੱਚ ਆ ਜਿਹੜਾ ਮੇਰਾ ਬੱਚਾ ਹੈ ਔਰ ਮੇਰੀ ਬੇਟੀ ਸੀਗੀ, ਇਹਨਾਂ ਨੇ ਆਪਣਾ ਤਨ ਮਨ ਧਨ ਇੱਥੇ ਲਾਇਆ ਹੋਇਆ ਹੈ।
ਹਾਂਜੀ ਹਾਂ। ਹਾਂਜੀ।
ਕੁਆਲਿਟੀ ਦੇ ਉੱਤੇ ਫੋਕਸ ਆ ਔਰ ਬੱਚਿਆਂ ਨੇ ਮੇਰੀ ਸੀਖ ਤੇ ਹੀ ਚੱਲਦੇ ਨੇ ਕਿ ਜ਼ਿੰਦਗੀ ਦੇ ਵਿੱਚ ਕੋਈ ਆ ਜੇ, ਉਹਦੇ ਪੱਲੇ ਪਾ ਦਿਓ।
ਬਿਲਕੁਲ ਜੀ, ਬਿਲਕੁਲ।
ਦੂਸਰੀ ਗੱਲ ਇੱਕ ਮੈਂ ਤੁਹਾਨੂੰ ਹੋਰ ਬਹੁਤ ਵੱਡੀ ਦੱਸਦਾ, ਕਦੇ ਕੋਈ ਜ਼ਰੂਰਤਮੰਦ ਜ਼ਰੂਰਤਮੰਦ ਗ੍ਰਾਹਕ ਹੋਵੇ, ਉਹ ਮੇਰੇ ਕੋਲ ਆ ਕੇ ਜਿੰਨੇ ਉਹਦੇ ਕੋਲ ਪੈਸੇ ਓਨੇ 'ਚ ਸਮਾਨ ਲੈ ਜੇ।
ਹਾਂਜੀ। ਬਿਲਕੁਲ, ਆਹ ਬਾਬੂ ਜੀ ਨੇ ਵੱਡੀ ਗੱਲ ਕੀਤੀ ਹੈ ਬਾਈ।
ਜ਼ਰੂਰਤਮੰਦ, ਕਿਸੇ ਦੀ ਜੇਬ ਦੇ ਵਿੱਚ ਪੈਸੇ ਘੱਟ ਨੇ, ਹੋਵੇ ਜ਼ਰੂਰਤਮੰਦ, ਪੈਸੇ ਮੈਂ ਜ਼ਰੂਰ ਲਵਾਂਗਾ।
ਹਾਂਜੀ ਹਾਂ, ਬਿਲਕੁਲ।
ਵੀਹ ਹਜ਼ਾਰ ਵਾਲਾ ਬੈੱਡ ਦਸ ਹਜ਼ਾਰ 'ਚ ਵੀ ਦੇ ਸਕਦਾ।
ਬਾਈ ਜਿਹੜੀ ਵੀ ਚੀਜ਼ ਹੈ ਬਾਈ ਉਹਨਾਂ ਕੋਲੋਂ ਮਿਲਦੀ ਆ, ਇਹ ਨਹੀਂ ਹੈਗਾ ਵੀ ਕਿਸ ਤੋਂ ਵੀ ਮੰਗਵਾ ਕੇ ਜੇ ਗਾਹਾਂ ਦੀ ਗਾਹਾਂ ਜੁਗਾੜ ਜਾ ਕਰਕੇ ਦੇਤੀਆਂ। ਸਾਰਾ ਕੁਛ ਆਹ ਦੇਖੋ ਆਪ ਤਿਆਰ ਕਰਦੇ ਆਗੇ, ਘੱਟੋ ਘੱਟ ਪੈਂਤੀ ਚਾਲੀ ਵਰਕਰ ਕੰਮ ਕਰਦੇ ਆ। ਆਹ ਆਹ ਲੱਕੜ ਦੇਖਿਓ, ਇਹ ਲੱਕੜ ਤੇ ਪਾਲਸ਼ ਪੂਲਸ ਮਾਰ ਕੇ ਐਨ ਪੂਰੀ ਵਧੀਆ ਬਣਾਉਣਾ। ਕਾਹਦੀ ਲੱਕੜ ਆ ਬਾਈ ਇਹ?
ਇਹ ਟਾਹਲੀ ਦੀ ਲੱਕੜ ਹੈ ਜੀ, ਕੋਰੀ। ਅਗਲਾ ਆਪਣੇ ਕੋਲ ਆ ਕੇ ਚਾਹੇ ਚੈੱਕ ਕਰਕੇ ਪਾਲਸ਼ ਕਰਾ ਲੇ ਜੀ।
ਅੱਛਾ, ਆਹ ਦੇਖੋ ਕਿੰਨੀ ਵਧੀਆ ਬਣੀ।
ਸਾਰੀ ਨੈਚੁਰਲ ਪਾਲਸ਼ ਹੋਈ ਹੋਈ ਹੈ ਜੀ।
ਸਾਰਾ ਕੁਝ ਸਾਈਜ਼ ਤੇ ਤਿਆਰ ਕਰਵਾ ਸਕਦੇ ਹੋ, ਜਿਵੇਂ ਸੋਫੇ ਵੱਡੇ ਛੋਟੇ, ਜਿਹੋ ਜਿਹਾ ਸਾਈਜ਼ ਬਾਈ ਦੱਸ ਦੋਗੇ ਉਹੋ ਜਿਹਾ ਸਾਈਜ਼ ਤਿਆਰ ਕਰ ਦੇਣਗੇ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਤਿਆਰ ਕਰ ਦੋਗੇ।
ਹਾਂਜੀ ਹਾਂਜੀ, ਇੱਕ ਹਫ਼ਤੇ 'ਚ ਪੂਰਾ ਵਧੀਆ ਸੋਫਾ ਦੇ ਦਾਂਗੇ ਜੀ ਆਪਾਂ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਰਨਾਲਾ ਸ਼ਹਿਰ ਚ ਆ ਕੇ ਵੀ ਦੇਖ ਸਕਦੇ ਹੋਗੇ। ਗੋਲ ਘੁੰਮਣ ਵਾਲੀਆਂ ਕੁਰਸੀਆਂ, ਡਾਈਨਿੰਗ ਟੇਬਲ, ਬੈੱਡ, ਅਲਮਾਰੀਆਂ ਤੇ ਸਾਰਾ ਹੋ- ਸਮਾਨ ਆਪਣੇ ਕੋਲ ਮਿਲੂਗਾ ਜੀ।
ਸਾਰਾ ਫਰਨੀਚਰ ਦਾ ਆਪਣੇ ਕੋਲ ਇੱਕ ਛੱਤ ਦੇ ਥੱਲੇ ਹੀ ਮਿਲੂ ਜੀ ਤੁਹਾਨੂੰ।
ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ।